ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ 4-5 ਦਿਨਾਂ ਤੇ ਮੌਸਮ ਦੀ, ਯਾਨੀ ਕਿ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਅਗਲੇ 5 ਦਿਨਾਂ ਤੱਕ, ਯਾਨੀ ਕਿ 20 ਅਗਸਤ ਤੱਕ ਮੌਸਮ ਕਿਵੇਂ ਦਾ ਰਹੇਗਾ ਜੀ, ਮੌਨਸੂਨ ਦੇ ਮੀਂਹ ਕਿੰਨੇ ਕੁ ਲੱਗਣਗੇ, ਕੀ ਪਰਿਸਥਿਤੀਆਂ ਬਣਨਗੀਆਂ ਤੇ ਕਿੱਥੇ ਕਿੱਥੇ ਮੀਂਹ ਲੱਗਣਗੇ, ਜ਼ਿਲ੍ਹਾਵਾਰ ਅੰਕੜੇ ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ। ਸਭ ਤੋਂ ਪਹਿਲਾਂ ਜੋ ਇਸ ਵੇਲੇ ਦੀਆਂ ਤਾਜ਼ਾ ਤੇ ਲਾਈਵ ਸੈਟਲਾਈਟ ਤਸਵੀਰਾਂ ਨੇ, ਸਭ ਤੋਂ ਪਹਿਲਾਂ ਉਹ 'ਤੇ ਤੁਹਾਨੂੰ ਲੈ ਕੇ ਚੱਲਦੇ ਹਾਂ। ਇਸ ਵੇਲੇ ਪਹਾੜਾਂ ਦੇ ਜਿਹੜੇ ਕੁਝ ਖੇਤਰਾਂ ਦੇ ਵਿੱਚ ਤੇ ਪੰਜਾਬ ਦੇ ਕੁਝ ਥਾਵਾਂ 'ਤੇ ਬੱਦਲਵਾਈ ਬਣਨੀ ਸ਼ੁਰੂ ਹੋ ਚੁੱਕੀ ਹੈ। ਕੁਛ ਮਾਨਸੂਨ ਦੀਆਂ ਸਰਗਰਮੀਆਂ ਜਿਹੜੀਆਂ ਨੇ ਉਹ ਵੇਖਣ ਨੂੰ ਮਿਲ ਰਹੀਆਂ ਨੇ। ਅੱਜ 16 ਅਗਸਤ ਨੂੰ ਕੁਝ ਥਾਵਾਂ 'ਤੇ ਮੀਂਹ ਪਹੁੰਚਣਗੇ। ਜ਼ਿਆਦਾਤਰ ਆਸਾਰ ਹੈਗੇ ਨੇ ਜਿਹੜੇ ਉਹ ਪਹਾੜਾਂ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਨੇ, ਯਾਨੀ ਕਿ ਦੁਆਬਾ ਦੇ ਪੁਆਧ ਖੇਤਰ ਦੇ ਵਿੱਚ ਅੱਜ ਮੀਂਹ ਦੇ ਆਸਾਰ ਨੇ। ਅੱਗੇ ਜੇਕਰ ਵਧੀਏ ਆਪਾਂ 16 ਤੋਂ ਬਾਅਦ 17, 18, 19, 20, 17 ਤੋਂ ਬਾਅਦ ਯਾਨੀ ਕਿ 17 ਦੀ ਸ਼ਾਮ ਤੋਂ ਵੀ ਹੋ ਸਕਦਾ ਜਾਂ 18 ਦੀ ਦੁਪਹਿਰ ਤੋਂ ਹੋ ਸਕਦਾ ਕਿ ਇੱਕ ਪੱਛਮੀ ਸਿਸਟਮ ਜਿਹੜਾ ਕਿ ਦਸਤਕ ਦੇਵੇਗਾ ਪਹਾੜਾਂ ਦੇ ਵਿੱਚ, ਜਿਹਦੇ ਸਦਕਾ ਉਹਨੂੰ ਸਪੋਰਟ ਕਰਨਗੀਆਂ ਮੌਨਸੂਨ ਦੀਆਂ ਹਵਾਵਾਂ, ਮੌਨਸੂਨ ਦੀਆਂ ਪੌਣਾਂ ਦੀ ਪੂਰੀ ਖੁੱਲ੍ਹੀ ਸਪੋਰਟ ਹੈ ਉਹਨੂੰ, ਜਿਹਦੇ ਸਦਕਾ ਪੰਜਾਬ ਦੇ ਵਿੱਚ ਮੀਂਹ ਦੇ ਆਸਾਰ ਜਿਹੜੇ ਆ ਬਣਦੇ ਨਜ਼ਰ ਆ ਰਹੇ ਨੇ ਜੀ। 18, 19, 20, 21 ਇਹਨਾਂ ਦਿਨਾਂ ਦੇ ਵਿੱਚ ਤਾਬੜਤੋੜ ਮੀਂਹ ਲੱਗ ਸਕਦੇ ਨੇ। ਪੰਜਾਬ ਦੇ ਕਹਿ ਲਈਏ ਕਿ 75 ਤੋਂ ਲੈ ਕੇ 85% ਖੇਤਰਾਂ ਦੇ ਵਿੱਚ ਭਾਰੀ ਮੀਂਹ, ਕੁਝ ਥਾਵਾਂ 'ਤੇ ਹਲਕੇ ਮੀਂਹ, ਕੁਝ ਥਾਵਾਂ 'ਤੇ ਦਰਮਿਆਨੇ ਮੀਂਹ ਦੇ ਆਸਾਰ ਜਿਹੜੇ ਆ ਬਣ ਗਏ ਨੇ। ਜੇਕਰ ਤੁਹਾਨੂੰ ਜ਼ਿਲ੍ਹਾਵਾਰ ਅੰਕੜੇ ਦੱਸੀਏ ਜੀ, ਸਭ ਤੋਂ ਪਹਿਲਾਂ ਸ਼ੁਰੂ ਕਰ ਲੈਂਦੇ ਹਾਂ ਲੁਧਿਆਣਾ ਜ਼ਿਲ੍ਹਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ, ਚੰਡੀਗੜ੍ਹ, ਜੀਰਕਪੁਰ, ਡੇਰਾਬੱਸੀ, ਸ਼੍ਰੀ ਅਨੰਦਪੁਰ ਸਾਹਿਬ, ਨੰਗਲ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ। ਇਹ ਖੇਤਰ ਭਾਰੀ ਮੀਂਹ ਲਈ ਤਿਆਰ ਰਹਿਣ ਜੀ। ਇੱਥੇ ਇੱਕ ਦੋ ਵਾਰ ਭਾਰੀ ਮੀਂਹ ਲੱਗਣਗੇ 17 ਤੋਂ ਲੈ ਕੇ 21 ਦੇ ਵਿਚਕਾਰ। ਇਸ ਤੋਂ ਇਲਾਵਾ ਜ਼ਿਲ੍ਹਾ ਪਠਾਨਕੋਟ, ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਤਰਨਤਾਰਨ ਸਾਹਿਬ, ਮੋਗਾ, ਬਠਿੰਡਾ, ਬਰਨਾਲਾ, ਸੰਗਰੂਰ, ਮਲੇਰਕੋਟਲਾ ਅਤੇ ਮਾਨਸਾ। ਮਲੇਰਕੋਟਲਾ, ਮਾਨਸਾ ਅਤੇ ਬਰਨਾਲਾ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਹਲਕੇ ਤੋਂ ਤੇਜ਼ ਛਰਾਟੇ ਕੁਝ ਥਾਵਾਂ 'ਤੇ, ਔਰ ਇਸ ਤੋਂ ਇਲਾਵਾ ਜਿਹੜੇ ਪੱਛਮੀ ਜ਼ਿਲ੍ਹੇ ਆ, ਮਾਝੇ ਦੇ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਤੇਜ਼ ਮੀਂਹ ਲੱਗਣਗੇ ਅਤੇ ਭਾਰੀ ਮੀਂਹ ਵੀ ਇਹਨਾਂ ਖੇਤਰਾਂ ਦੇ ਵਿੱਚ ਲੱਗ ਸਕਦੇ ਨੇ। ਖਾਸ ਕਰ ਗੁਰਦਾਸਪੁਰ ਅਤੇ ਸ੍ਰੀ ਅੰਮ੍ਰਿਤਸਰ ਸਾਹਿਬ ਔਰ ਪਠਾਨਕੋਟ ਦੇ ਖੇਤਰਾਂ ਦੇ ਵਿੱਚ ਅਤੀ ਭਾਰੀ ਮੀਂਹ ਦੇ ਚਾਂਸ ਜਿਹੜੇ ਲੱਗਦੇ ਜਾਪ ਰਹੇ ਨੇ 17 ਤੋਂ ਲੈ ਕੇ 21 ਦੇ ਵਿਚਕਾਰ। ਫਰੀਦਕੋਟ, ਫਿਰੋਜ਼ਪੁਰ ਔਰ ਫਾਜ਼ਿਲਕਾ, ਅਬੋਹਰ, ਸ੍ਰੀ ਮੁਕਤਸਰ ਸਾਹਿਬ ਔਰ ਬਠਿੰਡੇ ਦੇ ਲਗਭਗ ਸਾਰੇ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਪਹੁੰਚਦੇ ਹੋਣਗੇ। ਕਿਤੇ ਹਲਕੇ ਪਹੁੰਚ ਸਕਦੇ ਨੇ, ਕਿਤੇ ਤੇਜ਼ ਛਰਾਟੇ ਪਹੁੰਚ ਸਕਦੇ ਨੇ, ਕੁਝ ਥਾਵਾਂ 'ਤੇ ਹੋ ਸਕਦਾ ਭਾਰੀ ਮੀਂਹ ਵੀ ਲੱਗ ਜਾਣ। ਸੋ ਇਹ ਸਾਰਾ ਕੁਝ ਹੋਣਾ ਜੀ 17 ਤੋਂ ਲੈ ਕੇ 20, 21 ਦੇ ਵਿਚਕਾਰ। ਇਸ ਤੋਂ ਇਲਾਵਾ ਜੋ ਤਾਜ਼ਾ ਅਪਡੇਟ, ਜੋ ਤਾਜ਼ਾ ਅੰਕੜੇ ਮੌਸਮ ਵਿਭਾਗ ਨੇ ਜਾਰੀ ਕੀਤੇ ਨੇ ਜੀ, ਉਹ 'ਤੇ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਹਾਂ। 16 ਅਗਸਤ ਦੀ ਤਰੀਕ ਪਈ ਹੋਈ ਹੈ। ਵਾਰਨਿੰਗ ਫॉर ਪੰਜਾਬ, ਪੰਜਾਬ ਦੇ ਲਈ ਵਾਰਨਿੰਗ ਹੈ। ਯੈਲੋ ਅਲਰਟ ਜਿਹੜੇ ਆ, ਹੈਵੀ ਰੇਨ ਦੇ ਤਾਬੜਤੋੜ ਅਲਰਟ ਜਿਹੜੇ ਆ ਜਾਰੀ ਕੀਤੇ ਜਾ ਚੁੱਕੇ ਨੇ 16, 17, 18, 19 ਤਰੀਕ ਤੱਕ ਲਈ। ਜਿਹੜੇ ਭਾਰੀ ਮੀਂਹ ਦੇ ਯੈਲੋ ਅਲਰਟ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ। ਪੰਜਾਬ ਦੇ ਵਿੱਚ ਭਾਰੀ ਮੀਂਹਾਂ ਦਾ ਸਪੈਲ ਜਿਹੜਾ ਆ ਲੱਗਣ ਜਾ ਰਿਹਾ, ਪਰ ਅਗਲੇ 24-36 ਘੰਟਿਆਂ ਦੇ ਵਿੱਚ ਭਾਰੀ ਮੀਂਹ ਨਹੀਂ ਦਰਜ ਹੋਣਗੇ। 18 ਦੀ ਸਵੇਰ ਤੋਂ ਜਾਂ ਦੁਪਹਿਰ ਤੋਂ ਬਾਅਦ ਮੀਂਹਾਂ ਦੇ ਵਿੱਚ ਵਾਧਾ ਹੋਵੇਗਾ ਅਤੇ ਅਗਲੇ ਜਿਹੜੇ ਦਿਨ ਹੋਣਗੇ ਉਹ ਤਾਬੜਤੋੜ ਮੀਂਹ ਵਾਲੇ ਹੋਣਗੇ ਜੀ। ਧੰਨਵਾਦ, ਸ਼ੁਕਰੀਆ।